ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦੇਬੀ ਮੂਲੇ ਚੱਕ ਔਰ ਜਿਹੜਾ ਤੁਸੀਂ ਚੈਨਲ ਵੇਖ ਰਹੇ ਹੋ ਚਮਕੌਰ ਸਿੰਘ ਖੱਖ। ਚਮਕੌਰ ਸਿੰਘ ਖੱਖ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਜੇਕਰ ਵਧੀਆ ਲੱਗੇ ਤਾਂ ਕਮੈਂਟ ਵਿੱਚ ਵੀ ਦੱਸਿਓ। ਦੋ ਚਾਰ ਲਾਈਨਾਂ ਕਹਿਣ ਲੱਗਿਆ ਵੀਰ ਦੇ ਚੈਨਲ ਵਾਸਤੇ, ਤੇ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਕਰਿਓ।
ਤੇ ਜੇ ਨਾ ਲੱਗੇ?
ਅੱਜ ਅਸੀਂ ਬੁਲਾਉਂਦੇ ਤੂੰ ਬੋਲਦੀ ਨਹੀਂ, ਕਦੇ ਆਪ ਬੁਲਾਵੇਂਗੀ ਯਾਦ ਰੱਖੀਂ। ਦਰ ਦਰ ਭਟਕੇਂਗੀ ਗੁਲਾਮ ਫਰੀਦ, ਦਰ ਸਾਡਾ ਖੜਕਾਵੇਂਗੀ ਯਾਦ ਰੱਖੀਂ। ਅਸੀਂ ਮਨ ਦੇ ਗਰੀਬ, ਤੇਰੀ ਇਹ ਵੀ ਗੱਲ ਮੰਨੀ, ਨਹੀਂ ਓ ਵੇਖਣੇ ਨੂੰ ਸੋਹਣੇ ਤੇਰੀ ਇਹ ਵੀ ਗੱਲ ਮੰਨੀ। ਅਸੀਂ ਮਨ ਦੇ ਗਰੀਬ, ਤੇਰੀ ਇਹ ਵੀ ਗੱਲ ਮੰਨੀ, ਨਹੀਂ ਓ ਵੇਖਣੇ ਨੂੰ ਸੋਹਣੇ ਤੇਰੀ ਇਹ ਵੀ ਗੱਲ ਮੰਨੀ। ਤੂੰ ਵੀ ਸਾਡੀ ਇੱਕ ਮੰਨ, ਤੂੰ ਵੀ ਸਾਡੀ ਇੱਕ ਮੰਨ, ਪਿੱਛੇ ਜਾ ਨਾ ਜੱਗ ਦੇ। ਅਸੀਂ ਇੰਨੇ ਵੀ ਨਹੀਂ ਮਾੜੇ, ਅਸੀਂ ਇੰਨੇ ਵੀ ਨਹੀਂ ਮਾੜੇ ਨੀ ਜਿੰਨੇ ਤੈਨੂੰ ਲੱਗਦੇ। ਅਸੀਂ ਇੰਨੇ ਵੀ ਨਹੀਂ ਮਾੜੇ।